ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ ਟੌਪ ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
Punjab 'ਚ ਆਪ ਤੇਰਾਂ ਸੀਟਾਂ ਤੇ ਇਕੱਲੀ ਲੜੇਗੀ ਚੋਣ, ਆਪ ਸੁਪਰੀਮੋ ਕੇਜਰੀਵਾਲ ਨੇ ਦਿੱਤੀ ਹਰੀ ਝੰਡੀ। Punjab ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਵੱਡੀ ਰਾਹਤ, ਸੰਗਰੂਰ ਕੋਰਟ ਨੇ ਸਜ਼ਾ ਤੇ ਲਾਈ ਰੋਕ, ਹੁਣ ਲਹਿਰਾ ਸਕਣਗੇ ਝੰਡਾ। ਮਾਨ ਸਰਕਾਰ ਦਾ ਵੱਡਾ ਫੈਸਲਾ, ਕੱਟੇ ਗਏ ਦਸ ਲੱਖ ਸਤੱਤਰ ਹਜ਼ਾਰ ਰਾਸ਼ਨ ਕਾਰਡ ਹੋਣਗੇ ਬਹਾਲ। Punjab ਦੇ ਸਕੂਲਾਂ ਨੂੰ ਸਰਕਾਰ ਨੇ ਦਿੱਤੇ ਇੱਕ ਦਸ਼ਮਲਵ ਨੌਂ ਦੋ ਕਰੋੜ ਰੁਪਏ, ਬੱਚਿਆਂ ਨੂੰ ਪ੍ਰੀਖਿਆ ਦੀ ਤਿਆਰੀ 'ਚ ਮਿਲੇਗੀ ਮਦਦ। Punjab ਪੁਲਿਸ ਹੁਣ ਹੋਵੇਗੀ ਅਪਗ੍ਰੇਡ, A I ਤੇ ਮਸ਼ੀਨ ਲਰਨਿੰਗ ਲੈਬ ਸਥਾਪਿਤ ਕਰਨ ਦੇ ਲਈ I I T Ropar ਨਾਲ ਮਿਲਾਇਆ ਹੱਥ। ਲੁਧਿਆਣਾ ਪੁਲਿਸ ਅੜਿੱਕੇ ਚੜੇ ਪੰਜ ਸੱਟੇਬਾਜ਼, ਇੱਕ ਦਸ਼ਮਲਵ ਨੌਂ ਚਾਰ ਕਰੋੜ ਰੁਪਏ, ਉੱਨੀ ਮੋਬਾਈਲ ਤੇ ਪੰਜ ਲੈਪਟਾਪ ਕੀਤੇ ਬਰਾਮਦ। ਮੁਰਗੇ ਨੇ ਵਧਾਈ Punjab ਪੁਲਿਸ ਦੀ ਚਿੰਤਾ, ਹਰ ਪੇਸ਼ੀ ਤੇ ਅਦਾਲਤ 'ਚ ਕੁੱਕੜ ਲੈ ਕੇ ਹੋਣਾ ਹੋਵੇਗਾ ਪੇਸ਼। ਪੰਜਾਬੀ ਗਾਇਕ ਸਿੱਪੀ ਗਿੱਲ ਕੈਨੇਡਾ 'ਚ ਹੋਏ ਹਾਦਸੇ ਦਾ ਸ਼ਿਕਾਰ, ਸੜਕ ਤੇ ਪਲਟ ਗਈ ਕਾਰ। ਖੰਨਾ ਤੋਂ ਦੁਖਦਾਈ ਖਬਰ, ਅਣਪਛਾਤੇ ਵਾਹਨ ਨੇ ਬਾਈਕ ਨੂੰ ਮਾਰੀ ਟੱਕਰ, ਪਰਿਵਾਰ ਦੇ ਇਕਲੌਤੇ ਪੁੱਤਰ ਦਾ ਹੋਇਆ ਦੇਹਾਂਤ। ਵਿਜੀਲੈਂਸ ਦੀ ਵੱਡੀ ਕਾਰਵਾਈ, ਪੰਜ ਹਜ਼ਾਰ ਦੀ ਰਿਸ਼ਵਤ ਲੈਂਦਿਆਂ ਅਮਰਗੜ੍ਹ ਦਾ ਥਾਣੇਦਾਰ ਰਜਿੰਦਰ ਸਿੰਘ ਨੂੰ ਕੀਤਾ ਗ੍ਰਿਫਤਾਰ। ਸ਼ਾਹਜਹਾਂਪੁਰ 'ਚ ਭਿਆਨਕ ਹਾਦਸਾ, ਧੁੰਦ 'ਚ ਟਰੱਕ ਨੇ ਟੈਂਪੂ ਨੂੰ ਮਾਰੀ ਟੱਕਰ, ਗੰਗਾ 'ਚ ਇਸ਼ਨਾਨ ਕਰਨ ਜਾ ਰਹੇ ਬਾਰਾਂ ਸ਼ਰਧਾਲੂਆਂ ਦੀ ਹੋਈ ਮੌਤ। ਤੇਲੰਗਾਨਾ 'ਚ ਮਿਲਿਆ ਸੌ ਕਰੋੜ ਦਾ ਕਾਲਾ ਧਨ, ਨੋਟ ਗਿਣਦੇ ਗਿਣਦੇ ਥੱਕ ਗਏ ਅਧਿਕਾਰੀ, ਚਾਲੀ ਲੱਖ ਕੈਸ਼, ਦੋ ਕਿਲੋ ਸੋਨਾ, ਕਈ ਮਹਿੰਗੀਆਂ ਕੜੀਆਂ, ਕਈ ਮਹਿੰਗੇ ਸਮਾਰਟਫੋਨ ਅਤੇ ਦਸ ਲੈਪਟਾਪ ਕੀਤੇ ਬਰਾਮਦ। ਕੁਰੂਕਸ਼ੇਤਰ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਨੇ ਹਾਸਲ ਕੀਤੀ ਵੱਡੀ ਕਾਮਯਾਬੀ, ਆਰਗੈਨਿਕ ਕੰਪਾਊਂਡ ਕਰੇਗਾ ਕੈਂਸਰ ਕੋਸ਼ਿਕਾਵਾਂ ਤੇ ਵਾਰ। ਸ਼੍ਰੀ ਦੁਰਗਿਆਣਾ ਤੀਰਥ ਨੂੰ ਮੁੜ ਬੰਬ ਨਾਲ ਉਡਾਉਣ ਦੀ ਮਿਲੀ ਧਮਕੀ, ਖਾਲਿਸਤਾਨੀ ਸਮਰਥਕਾਂ ਨੇ ਕਿਹਾ ਗੋਲਡਨ ਟੈਂਪਲ ਨੂੰ ਸੌਂਪੇ ਚਾਬੀ। ਭਾਰਤ ਦੀ ਦਿੱਗਜ ਮਹਿਲਾ ਮੁੱਕੇਬਾਜ਼ ਐਮ ਸੀ ਮੈਰੀਕੌਮ ਨੇ ਦਿੱਤਾ ਸਪਸ਼ਟੀਕਰਨ, ਮੈਂ ਸੰਨਿਆਸ ਦਾ ਐਲਾਨ ਨਹੀਂ ਕੀਤਾ, ਮੇਰੇ ਸ਼ਬਦਾਂ ਦਾ ਗਲਤ ਕੱਢਿਆ ਗਿਆ ਅਰਥ। ਅਮਰੀਕਾ 'ਚ ਸਿੱਖ ਪਤੀ ਪਤਨੀ ਨੂੰ ਅਦਾਲਤ ਨੇ ਕੀਤਾ ਦੋਸ਼ੀ ਕਰਾਰ, ਚਚੇਰੇ ਭਰਾ ਦਾ ਸਰੀਰਕ ਸ਼ੋਸ਼ਣ, ਧਮਕੀਆਂ ਦੇਣ ਅਤੇ ਇਮੀਗ੍ਰੇਸ਼ਨ ਦਸਤਾਵੇਜ਼ ਜ਼ਬਤ ਕਰਨ ਦੇ ਲੱਗੇ ਦੋਸ਼। ਫਰਾਂਸ ਦੇ ਰਾਸ਼ਟਰਪਤੀ ਗਣਤੰਤਰ ਦਿਵਸ ਪਰੇਡ ਤੇ ਹੋਣਗੇ ਮੁੱਖ ਮਹਿਮਾਨ, ਜੈਪੁਰ ਤੋਂ ਸ਼ੁਰੂ ਕਰਨਗੇ ਦੌਰੇ ਦੀ ਸ਼ੁਰੂਆਤ। ਰੂਸੀ ਮਿਲਟਰੀ ਪਲੇਨ ਕ੍ਰੈਸ਼ 'ਚ ਪੈਂਹਠ ਲੋਕਾਂ ਦੀ ਹੋਈ ਮੌਤ, ਮਾਰੇ ਗਏ ਲੋਕ ਯੂਕਰੇਨੀ ਕੈਦੀ, ਪੁਲਿਸ ਕਰ ਰਹੀ ਹੈ ਹਾਦਸੇ ਦੇ ਵਜ੍ਹਾ ਦੀ ਜਾਂਚ। ਆਸਟ੍ਰੇਲੀਆ 'ਚ ਵੱਡਾ ਹਾਦਸਾ, ਸਮੁੰਦਰ 'ਚ ਡੁੱਬਣ ਨਾਲ ਚਾਰ ਪੰਜਾਬੀਆਂ ਦੀ ਹੋਈ ਮੌਤ, ਇੱਕੋ ਪਰਿਵਾਰ ਦੇ ਸਨ ਸਾਰੇ ਮ੍ਰਿਤਕ। ਅਫਰੀਕਾ ਦੇ ਮਾਲੀ 'ਚ ਢਹਿ ਗਿਆ ਗੈਰ ਕਾਨੂੰਨੀ ਸੋਨੇ ਦੀ ਖਾਨ, ਸੱਤਰ ਤੋਂ ਵੱਧ ਲੋਕਾਂ ਦੀ ਹੋਈ ਮੌਤ, ਬਚਾਅ ਕਾਰਜ ਜਾਰੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z News.